ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। World Sikh Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਨਿੱਘਾ ਸਵਾਗਤ ਹੈ ਜੀ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਬੈਰੀਕੇਡ ਲੱਗੇ ਹੋਏ ਨੇ ਗੁਰਦੁਆਰਾ ਬੰਗਲਾ ਸਾਹਿਬ ਦੇ ਸਾਹਮਣੇ ਜਿਹੜੇ, ਤੇ ਜਿਨ੍ਹਾਂ ਬਾਰੇ ਕਾਫੀ ਕੁਝ ਆਪ ਜੀ ਨੇ ਸੁਣਿਆ ਔਰ ਵੀਡੀਓ ਦੇਖੀ ਹੋਣੀ ਹੈ। ਲੇਕਿਨ ਫਿਲਹਾਲ ਇੱਥੋਂ ਅਗਰ ਆਪ ਜੀ ਦੇਖੋ ਤੇ ਇੱਥੋਂ ਬੈਰੀਅਰ ਹਟਾ ਦਿੱਤੇ ਗਏ ਨੇ, ਲੇਕਿਨ ਪ੍ਰਬੰਧਕਾਂ ਦਾ ਤੇ ਕਹਿਣਾ ਜੀ ਕਿ ਅਸੀਂ ਡੀਸੀਪੀ ਸਾਹਿਬ ਨਾਲ ਗੱਲ ਕਰਕੇ ਪਰਮਾਨੈਂਟ ਹਟਵਾ ਲਏ ਨੇ, ਲੇਕਿਨ ਕਿੰਨੇ ਪਰਮਾਨੈਂਟ ਹਟਵਾ ਲਏ ਨੇ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ ਬੈਰੀਕੇਡਿੰਗ ਇੱਥੇ ਤੋਂ ਆਪ ਜੀ ਦੇਖ ਰਹੇ ਹੋ ਉਹ ਪਿੱਛੇ ਵੀ ਪਏ ਨੇ ਤੇ ਉਹ ਸਾਹਮਣੇ ਜਿਹੜਾ ਗੋਲ ਚੱਕਰ ਹੈਗਾ ਉੱਥੇ ਇਹ ਸਾਰੇ ਬੈਰੀਕੇਡ ਉੱਥੇ ਹੀ ਪਏ ਨੇ, ਇੱਥੋਂ ਗਏ ਨਹੀਂ ਨੇ। ਸੋ ਇਹ ਬੈਰੀਕੇਡਿੰਗ ਦੁਬਾਰਾ ਕਦੋਂ ਹੋ ਜਾਏਗੀ ਕੁਝ ਪਤਾ ਨਹੀਂ, ਔਰ ਪ੍ਰਬੰਧਕਾਂ ਦੀ ਜਿਹੜੀਆਂ ਨਾਕਾਮੀਆਂ ਨੇ ਉਹ ਸਾਰੀਆਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਸਾਡੇ ਸਾਡੇ ਪ੍ਰਬੰਧਕ ਨੇ, ਉਹਨਾਂ ਨੂੰ ਇੱਕ ਸਵਾਲ ਇਹ ਬਣਦਾ ਹੈ ਕਿ ਇਹ ਨੌਬਤ ਇੱਥੇ ਜਿਹੜੀ ਬੈਰੀਕੇਡਿੰਗ ਦੀ ਆਈ ਹੀ ਕਿਉਂ? ਸਭ ਤੋਂ ਪਹਿਲਾਂ ਇਹ ਬੈਰੀਕੇਡਿੰਗ ਜਿਹੜੀ ਹੋਈ, ਇਹ ਹੋਈ ਗੁਰਦੁਆਰਾ ਮਜਨੂ ਕਾ ਟਿੱਲਾ ਸਾਹਿਬ, ਉੱਥੇ ਤੇ ਉਹਨਾਂ ਨੇ ਬਕਾਇਦਾ ਇਹ ਬੈਰੀਕੇਡਿੰਗ ਦੀ ਜਗ੍ਹਾ ਪੂਰੀ ਇਸ ਤਰ੍ਹਾਂ ਦੀਵਾਰ ਖੜੀ ਕਰ ਦਿੱਤੀ ਤੇ ਜਿਹੜੀ ਉੱਥੋਂ ਰੈੱਡ ਲਾਈਟ ਵੀ ਚੁੱਕ ਦਿੱਤੀ ਗਈ। ਉਸ ਤੋਂ ਬਾਅਦ ਜਿਹੜੀ ਫਿਰ ਦੁਬਾਰਾ ਸੀਸਗੰਜ ਸਾਹਿਬ ਦਾ ਆਪ ਜੀ ਦੇਖ ਰਹੇ ਹੋ ਉਹ ਮੁੱਦਾ ਕਿੰਨਾ ਉੱਠਿਆ, ਉਸ ਮੁੱਦੇ ਦੇ ਬਾਰੇ ਵੀ ਆਪ ਜੀ ਸਾਰੇ ਜਾਣਦੇ ਹੋ। ਉੱਥੇ ਜਿਹੜੇ ਵੀਹ ਵੀਹ ਹਜ਼ਾਰ ਦੇ ਚਲਾਨ ਆਏ ਔਰ ਹਾਲੇ ਤੱਕ ਉਹਨਾਂ ਦਾ ਨਿਪਟਾਰਾ ਨਹੀਂ ਹੋਇਆ। ਪ੍ਰਬੰਧਕ ਭਾਵੇਂ ਜਿੰਨੇ ਮਰਜ਼ੀ ਉਹਦੇ ਤੇ ਗੱਲਾਂ ਕਰਦੇ ਰਹਿਣ, ਲੇਕਿਨ ਹਾਲੇ ਤੱਕ ਕੋਈ ਉਹਦਾ ਨਿਪਟਾਰਾ ਨਹੀਂ ਹੋਇਆ। ਉਹ ਵੀਹ ਵੀਹ ਹਜ਼ਾਰ ਦੇ ਚਲਾਨ ਐਜ਼ it is ਖੜੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਆਪ ਜੀ ਦੇਖ ਰਹੇ ਹੋ ਕਿ ਇਹ ਜਿਹੜਾ ਗੁਰਦੁਆਰਾ ਬੰਗਲਾ ਸਾਹਿਬ ਜਿਹੜਾ, ਔਰ ਇੱਕ ਗੱਲ ਮੈਂ ਇੱਥੇ ਹੋਰ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਗੁਰੂ ਘਰ ਹੈਗੇ ਨੇ, ਇਤਿਹਾਸਿਕ ਗੁਰੂ ਸਥਾਨ ਨੇ, ਉਹ ਤਕਰੀਬਨ ਐਸੀ ਥਾਵਾਂ ਤੇ ਨੇ ਜਿਨ੍ਹਾਂ ਨੂੰ ਅਸੀਂ ਕਮਰਸ਼ੀਅਲ ਲੈਂਗੁਏਜ ਹੀ ਕਹਿ ਸਕਦੇ ਹਾਂ ਕਿ ਪ੍ਰਾਈਮ ਲੋਕੇਸ਼ਨ ਨੇ। ਗੁਰਦੁਆਰਾ ਬੰਗਲਾ ਸਾਹਿਬ ਆਪ ਦੇਖ ਰਹੇ ਹੋ ਇੱਕ ਕਨੌਟ ਪਲੇਸ ਵਿੱਚ ਹੈ, ਗੁਰਦੁਆਰਾ ਰਕਾਬਗੰਜ ਸਾਹਿਬ ਜਿਹੜਾ ਪਾਰਲੀਮੈਂਟ ਦੇ ਸਾਹਮਣੇ ਹੈ, ਗੁਰਦੁਆਰਾ ਸੀਸਗੰਜ ਸਾਹਿਬ ਜਿਹੜਾ ਚਾਂਦਨੀ ਚੌਕ ਹੈ, ਗੁਰਦੁਆਰਾ ਮੋਤੀ ਬਾਗ ਸਾਹਿਬ ਜਿਹੜਾ ਉਹ ਧੌਲਾ ਕੂਆਂ ਦੇ ਕੋਲ ਹੈ। ਹੋਰ ਇਸ ਤਰ੍ਹਾਂ ਜਿਹੜੇ ਵੀ ਗੁਰਦੁਆਰਾ ਸਾਹਿਬ ਨੇ ਉਹ ਤੁਸੀਂ ਸਾਰੇ ਆਪ ਇੱਕ ਵਾਰੀ ਅਗਰ ਇਸ ਚੀਜ਼ ਤੇ ਧਿਆਨ ਦਿਓ ਤੇ ਪ੍ਰਾਈਮ ਲੋਕੇਸ਼ਨ ਤੇ ਨੇ, ਤੇ ਪ੍ਰਾਈਮ ਲੋਕੇਸ਼ਨ ਤੇ ਹੋਣ ਦੇ ਕਰਕੇ ਇਹਨਾਂ ਤੇ ਕੀ ਸਰਕਾਰੀ ਅੱਖ ਹੈ, ਇੱਕ ਸਵਾਲ ਬਣਦਾ ਹੈ। ਇਸ ਤੇ ਸਾਡੀ ਸੰਗਤ ਨੂੰ ਜਾਗਣਾ ਪਏਗਾ ਤੇ ਬੇਨਤੀ ਮੇਰੀ ਸਿਰਫ ਇਹੀ ਹੈ ਕਿ ਸੰਗਤ ਇਸ ਤੇ ਜਾਗੇ ਔਰ ਜਦੋਂ VOTING ਖਾਸ ਕਰ ਜਦੋਂ ਹੁੰਦੀਆਂ ਨੇ ਦਿੱਲੀ ਕਮੇਟੀ ਦੇ, ਉਦੋਂ ਘਰੋਂ ਨਿਕਲਿਆ ਕਰੋ ਤੇ ਆ ਕੇ ਵੋਟਾਂ ਪਾਓ, ਨਹੀਂ ਤੇ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਰਹਿਣਗੀਆਂ। ਸੋ ਬੇਨਤੀ ਇਹੀ ਹੈ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਔਰ ਇਹਨਾਂ ਚੀਜ਼ਾਂ ਤੋਂ ਅਗਰ ਛੁਟਕਾਰਾ ਪਾਣਾ ਹੈ ਤੇ ਸੰਗਤ ਨੂੰ ਆਪ ਜਾਗਰੂਕ ਹੋਣਾ ਪਏਗਾ। ਸੋ ਇੰਨੀ ਹੀ ਗੱਲ ਦੇ ਨਾਲ ਮੈਂ ਇੱਥੋਂ ਇਜਾਜ਼ਤ ਚਾਹਾਂਗਾ। World Sikh Updates ਦੀ ਟੀਮ ਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।